ਆਓ ਲੱਭੀ ਦੀ ਕਬੱਡੀ ਹੈ। ਲੈ ਵੀ ਜਲਾਲ ਵਾਲਿਓ, ਜੇ ਤੁਸੀਂ ਮੇਲਾ ਜਿੱਤਣਾ ਤੇ ਜੱਫੇ ਸੋਨੂੰ ਲਾਉਣੇ ਪੈਣੇ ਆ, ਉਹਨਾਂ ਨੂੰ ਕਬੱਡੀਆਂ ਪਾਉਣੀਆਂ ਪੈਣੀਆਂ। ਆਓ ਟੱਕਰ, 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 ਨਿਆਰਾ, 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 ਲੱਭੀ ਤੇ ਜਲਾਲ ਵਾਲਾ ਕਰਦਾ ਟਰਾਈ ਤੇ ਨੰਬਰ ਕਹਿੰਦੇ ਲੱਭੀ ਨੇ ਜੋੜ ਦਿੱਤਾ, ਨੰਬਰ ਕਹਿੰਦੇ ਲੱਭੀ ਨੇ ਜੋੜ ਦਿੱਤਾ। ਆਓ ਜਲਾਲ ਵਾਲਾ ਕਹਿੰਦੇ ਫੇਰ ਕਬੱਡੀ ਪਾਉਣ ਦੇ ਲਈ ਤਿਆਰ। ਇਹ ਆਹੀ ਤਿੰਨ ਖੜ੍ਹੇ ਨੇ, ਤਿੰਨਾਂ ਵਿੱਚੋਂ ਵੇਖਦੇ ਆ। ਆਓ ਟੱਕਰ, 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 ਨਿਆਰਾ, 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 ਸਵਾਦ। ਕਬੱਡੀ, ਕਬੱਡੀ, ਕਬੱਡੀ। ਵਾਹ, ਵਾਹ ਸੋਹਣਿਆ, ਇੱਥੋਂ ਪਤਾ ਲੱਗਦਾ ਕਿੰਨਾ ਕੁ ਦੁੱਧ ਪੀਤਾ।
ਨੰਬਰ ਲਵ ਜਲਾਲ ਵਾਲਾ ਗੱਭਰੂ ਆਪਦੀ ਟੀਮ ਦੇ ਖਾਤੇ ਜੋੜਦਾ ਆ। ਰੇਡ ਪਾਉਣ ਲਈ ਤੋਤਾ ਫੇਰ ਵਾਲਾ ਮੁੰਡਾ ਫਰੀਦਕੋਟੀਆ। ਆਹ ਮੁੰਡਾ ਕਹਿੰਦੇ ਗੋਲੇ ਵਾਲੇ ਦੇ ਲਾਗੇ ਚੱਲ ਕੇ ਆਇਆ, ਇਹ ਕਹਿੰਦੇ ਗੋਰੇ ਦੇ ਪਿੰਡਾਂ ਦੇ ਲਾਗੇ ਚੱਲ ਕੇ ਆਇਆ। ਕਬੱਡੀ ਦਾ ਪਹਿਲਾ ਡੀਟੀਓ ਹੋਇਆ ਕਹਿੰਦੇ ਗੋਰਾ ਗੋਲੇ ਵਾਲੀ ਆ। ਕਦੇ ਗੱਲ ਕਦੇ ਟਹਿਣੇ ਦੀ ਚੱਲਦੀ ਆ, ਪਰ ਆਹ ਨੌਜਵਾਨ ਗੱਭਰੂ ਪੱਖੀ ਵਾਲਾ ਪੁੱਠੇ ਹੱਥ ਮਾਰਦਾ ਵੀ ਮੈਨੂੰ ਫੜਨਾ ਖਾਲਾ ਜੀ ਦਾ ਵਾੜਾ ਨਹੀਂ। ਆਹ ਨੌਜਵਾਨ ਗੱਭਰੂ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜਦਾ ਆ। ਰੇਡ ਪਾਉਣ ਲਈ ਸੀਪਾ ਹਮੀਰਗੜ੍ਹੀਆ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਮੁੰਡਾ, ਸਾਊ ਜਿਹੇ ਸੁਭਾਅ ਦਾ ਮਾਲਕ, ਉਹ ਮੁੰਡਾ ਦੀਆਂ ਪਾਉਣ ਲਈ ਵਧਿਆ ਹੋਇਆ, ਪਰ ਮਣੀ ਗੰਧਾਰਿਆਂ ਵਾਲਾ ਕਰਦਾ ਵਾਰ ਵਾਰ ਟਰਾਈ, ਪਰ ਸੀਪਾ ਕਹਿੰਦਾ ਕਿੱਥੇ, ਕਿੱਥੇ। ਨੰਬਰ ਨੌਜਵਾਨ ਕਹਿੰਦੇ ਹਮੀਰਗੜ੍ਹੀਆ ਤਕੜੇ ਨੰਬਰ ਦੇ ਵਾਧੇ ਆਪਦੀ ਟੀਮ ਦੇ ਖਾਤੇ ਕਰ ਗਿਆ।
ਆਓ ਆਪਦੀ ਟੀਮ ਦੇ ਖਾਤੇ ਤਕੜੇ ਨੰਬਰ ਦੇ ਵਾਧੇ ਕਰ ਗਿਆ। ਸੀਪਾ ਨੌਜਵਾਨ ਕਹਿੰਦੇ ਹੱਥ ਪੁੱਠੇ ਮਾਰਦਾ ਹੈ, ਪਰ ਲੱਭੀ ਆ ਗਿਆ ਹੈ। ਆਓ ਸਰਦਾਰ ਕਹਿੰਦੇ ਲੱਭੀ ਦੀ ਕਬੱਡੀ ਪੈਂਦੀ ਹੈ ਮੇਰੇ ਮਿੱਤਰੋ। ਆਓ ਜਾਫੀ ਚਾਰ, ਚਾਰੇ ਤਿਆਰ ਮੇਰੇ ਮਿੱਤਰੋ। ਵੇਖਦੇ ਆ ਵੀ ਕਿਹੜਾ ਬੱਲੇ ਬੱਲੇ। ਆਓ ਸਮਾਂ ਦੱਸੇਗਾ, ਸਮਾਂ ਬੀਤਦਾ ਜਾ ਰਿਹਾ ਹੈ। ਕਬੱਡੀ, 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 ਕਬੱਡੀ। ਵਾਹ ਸੋਹਣਿਆ, ਬਹੁਤ ਸੋਹਣਿਆ। ਵੇਖ ਬਾਈ ਦੀਆਂ ਥਾਪੀਆਂ ਕਿ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਓ ਬਾਈ ਬਾਈ ਕਹਿੰਦੀ ਦੁਨੀਆ। ਐਨ ਮੁੰਡਿਆਂ ਨੇ ਮੇਲਾ ਬਣਾ ਦਿੱਤਾ ਹੈ। ਗੱਲ ਕਹਿੰਦੇ ਚੱਲਦੀ ਹੈ। ਓ ਅੱਜ ਦੇ ਦਿਨ ਦਾ ਕਹਿੰਦੇ ਲਾਸਟ ਔਰ ਕਹਿੰਦੇ ਮੈਚ ਖੇਡਿਆ ਜਾ ਰਿਹਾ ਹੈ, ਫਾਈਨਲ ਮੈਚ ਹੈ। ਸੀਪਾ ਨੌਜਵਾਨ ਕਬੱਡੀ ਪਾ ਰਿਹਾ ਹੈ। ਆਓ ਸੀਪੇ ਦੀ ਕਬੱਡੀ ਪੈਂਦੀ ਹੈ। ਕਦੇ ਡੱਗੋ ਰਮਾਣੇ ਵਾਲੇ ਸੀਪੇ ਦੇ ਚਰਚੇ ਹੁੰਦੇ ਆ, ਪਰ ਆਹ ਕਹਿੰਦੇ ਆਹ ਇਲਾਕੇ ਦਾ ਸੀਪਾ ਹੈਗਾ। ਓ ਵਾਹ ਸੀਪਾ, ਤਕੜਾ ਨੰਬਰ ਸੀਪਾ ਕਹਿੰਦੇ ਆਪਣੀ ਟੀਮ ਦੇ ਖਾਤੇ ਜੋੜ ਗਿਆ। ਲੈ ਵੀ ਲਵਲੀ ਬਾਈ, ਤੋਤਾ ਆ ਗਿਆ।
ਤੋਤਾ ਨੌਜਵਾਨ ਗੱਭਰੂ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫੇਰ ਵਧਦਾ ਹੋਇਆ। ਠੱਠੀ ਵਾਲਾ ਵੀ ਸੈੱਟ ਦੇ ਵਿੱਚ ਆ ਗਿਆ। ਟੱਕਰ ਜੇ ਹੁਣ ਠੱਠੀ ਵਾਲਾ ਮੂਹਰੇ ਹੋਵੇ ਤੇ ਗੱਲ ਫੇਰ ਬਣਨੀ ਹੈ। ਜੇ ਪੱਖੀ ਵਾਲੇ ਦੇ ਨਾਲ ਠੱਠੀ ਵਾਲੇ ਦਾ ਪੇਚਾ ਪੈ ਗਿਆ ਤੇ ਗੱਲ ਬਣ ਜਾਣੀ ਆ। ਤਾੜੀਆਂ ਦਰਸ਼ਕ ਵੀਰਾਂ ਨੇ ਮਾਰ ਦੇਣੀ ਆ। ਗੁਰਵਿੰਦਰ ਤੇ ਤੋਤੇ ਦੀ ਟੱਕਰ ਹੋਵੇ ਤੇ ਗੱਲ ਬਣ ਜਾਣੀ ਆ। ਭਾਈ ਹੋਈ ਰੇਡ ਤੇ ਜਲਾਲ ਵਾਲਾ, ਜਲਾਲ ਵਾਲਾ ਹੋ ਗਿਆ ਮੂਹਰੇ।
ਪਰ ਭੱਖੀ ਵਾਲਾ ਅੱਜ ਪੁੱਠੇ ਹੱਥ ਮਾਰਦਾ ਐ। ਅੱਜ ਪੀਤਾ ਆਇਆ ਹੁੰਦਾ ਤੇ ਗੱਲ ਬਣ ਜਾਣੀ ਸੀਗੀ ਵੀ ਸਾਡੇ ਵਾਲਾ ਤੋਤਾ ਐਨ ਬੱਲੇ ਬੱਲੇ ਕਰਾਈ ਜਾਂਦਾ ਐ। ਅੱਜ ਪੀਤਾ ਆਇਆ ਹੁੰਦਾ ਤੇ ਗੱਲ ਬਣ ਜਾਣੀ ਸੀਗੀ। ਭਾਈ ਹੋਈ ਰੇਡ ਖੇਡ ਮੈਦਾਨ ਦੇ ਵਿੱਚ, ਜਾਫੀ ਤਿੰਨ ਔਰ ਤਿੰਨੇ ਹੀ ਤਿਆਰ। ਤਿੰਨਾਂ ਦੇ ਵਿੱਚੋਂ ਗੰਧਾਰਿਆਂ ਵਾਲਾ ਦੇਖਾਂਗੇ ਵੀ ਲਵ ਨੂੰ ਕਿਹੜਾ ਫੜੂਗਾ, ਕਿਹੜਾ ਜੱਫਾ ਲਾਊਗਾ। ਪਰ ਮਣੀ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਟਰਾਈਆਂ ਕਰਦਾ ਐ। ਚੱਲਦਾ ਹੋਇਆ ਮੈਚ
ਸਮਾਪਤ।
ਜਲਾਲ ਤੇ ਸੈਂਕੜ ਗਦਾਰੇ, ਦੋਨਾਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਆ। ਦੋਨਾਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਸੋਹਣਾ ਮੈਚ ਜਿਹੜਾ ਦੋਨਾਂ ਟੀਮਾਂ ਨੇ ਦਿਖਾਇਆ, ਦੋਨਾਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੇ ਮੁੰਡੇ ਇਸੇ ਤਰ੍ਹਾਂ ਹੋਰ ਮਿਹਨਤ ਕਰਿਓ ਤੇ ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੀ ਸੰਗਤ ਦਾ, ਸਾਰੇ ਨਗਰ ਨਿਵਾਸੀਆਂ ਦਾ, ਬਾਬਾ ਜੀ ਦਾ, ਗ੍ਰਾਮ ਪੰਚਾਇਤ ਦਾ, ਸਾਰੇ ਵੀਰਾਂ ਦਾ, ਕਲੱਬ ਵਾਲੇ ਭਰਾਵਾਂ ਦਾ ਔਰ ਇਲਾਕੇ ਭਰ ਦੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਾਈਜ਼ ਲੈ ਲਓ ਜੀ ਵੀਰ ਜੀ, ਆ ਜਾਓ। ਜਲਾਲ ਵਾਲੇ ਮੁੰਡੇ ਨੂੰ ਬੇਨਤੀ ਵੀ ਆਪਣਾ ਪ੍ਰਾਈਜ਼ ਲੈ ਲਓ। ਜਲਾਲ ਵਾਲੇ ਮੁੰਡੇ, ਜਲਾਲ ਵਾਲੇ ਮੁੰਡੇ ਨੂੰ ਬੇਨਤੀ ਆ ਵੀ ਆਪਣਾ ਪ੍ਰਾਈਜ਼ ਲੈ ਲਓ। ਜਲਾਲ ਦੀ ਟੀਮ ਜਿਹੜੀ ਫਸਟ ਔਰ ਸੈਕਿੰਡ ਟੀਮ ਜਿਹੜੀ ਉਹ ਗੰਧਾਰਿਆਂ ਦੇ। ਸਾਡੇ ਲੱਕੀ ਜਲਾਲ ਨੂੰ ਬਹੁਤ ਬਹੁਤ ਮੁਬਾਰਕਾਂ। ਲੱਕੀ ਦੀ ਲਵਾਈ ਹੋਈ ਮਿਹਨਤ ਔਰ ਜਲਾਲ ਦੀ ਟੀਮ ਜਿਹੜੀ ਉਹ ਫਸਟ। ਸਾਡਾ ਭੋਲਾ ਆਗਲੀ ਵਾਲਾ ਕਬੱਡੀ ਕੋਚ ਵੀ ਪੁੱਜ ਗਿਆ। ਲਈ ਭੋਲੇ, ਤੇਰਾ ਵੀ ਧੰਨਵਾਦ ਆ ਬਾਈ।
ਬੋਲ ਜੱਗ ਬ੍ਰਦਰ ਆਏ।
ਜਲਾਲ ਦੀ ਟੀਮ ਜਿਹੜੀ ਫਸਟ ਆ ਜੀ। ਸੈਕਿੰਡ ਟੀਮ ਜਿਹੜੀ ਉਹ ਗੰਧਾਰਿਆਂ ਦੀ ਆ। ਜਲਾਲ ਟੀਮ ਆਪਣਾ ਪ੍ਰਾਈਜ਼ ਲੈ ਰਹੀ ਹੈ ਜੀ। ਜਲਾਲ। ਗੰਧਾਰਿਆਂ ਦੀ ਟੀਮ ਆ ਗਈ ਜੀ, ਗੰਧਾਰੇ। ਫਸਟ ਟੀਮ ਜਿਹੜੀ ਜਲਾਲ ਦੀ ਅੱਜ ਦੇ ਇਸ ਟੂਰਨਾਮੈਂਟ ਦੀ, ਸੈਕਿੰਡ ਟੀਮ ਆਈ ਜੀ ਗੰਧਾਰੇ।
ਗੰਧਾਰੇ ਵਾਲੀ ਟੀਮ ਆਇਓ ਜੀ। ਮਣੀ ਆਇਓ ਬਾਈ। ਕੁਸ਼ਲ ਆ ਲਿਆ ਪਲੇਅਰਾਂ ਨੂੰ, ਆਇਓ ਗੁਰਪਿਆਰ ਬਾਈ ਭੱਜ ਕੇ। ਤੋਤੇ ਆਜੋ ਵੀਰ ਬਣ ਕੇ, ਪ੍ਰਾਈਜ਼ ਲੈ ਲਓ। ਗੰਧਾਰੇ ਵਾਲੀ ਟੀਮ ਦੇ ਸਾਰੇ ਪਲੇਅਰ ਆਇਓ ਭਰਾ ਬਣ ਕੇ। ਬਹੁਤ ਸੋਹਣਾ ਮੈਚ ਦੋਨਾਂ ਟੀਮਾਂ ਨੇ ਦਿਖਾਇਆ। ਦੋਨਾਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦੇ ਕੋਚ ਸਾਹਿਬਾਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਾਡੇ ਲੱਕੀ ਦਲਾਲ ਨੂੰ ਔਰ ਗੰਧਾਰਿਆਂ ਦੀ ਟੀਮ ਦੇ ਕੋਚ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਦੋਨੇ ਟੀਮਾਂ ਨੇ ਬਹੁਤ ਸੋਹਣਾ ਮੈਚ ਦਿਖਾਇਆ ਔਰ ਇਸੇ ਤਰ੍ਹਾਂ ਹੀ ਮੁੰਡੇ ਮਿਹਨਤ ਕਰਦੇ ਰਹੋ, ਵਾਹਿਗੁਰੂ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ। ਸੈਕਿੰਡ ਟੀਮ ਗੰਧਾਰੇ ਆਪਣਾ ਪ੍ਰਾਈਜ਼ ਲੈ ਰਹੀ ਹੈ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।